ਕੀ ਨਾਮ ਜੇ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਤੁਸੀਂ ਜੋ ਹਾਦਸਾ ਹੋਇਆ?
ਸਲ ਸਲਾਮ ਜੀ। ਹਾਂਜੀ, ਰਾਤ ਕੋਈ ਨਾ ਦੋ ਵਜੇ ਦਾ ਟਾਈਮ ਸੀ ਤੇ ਸਰਪੰਚ ਸਾਹਿਬ ਨੂੰ ਮਾਰ ਕੇ ਉਹ ਢਾਬੇ ਤੋਂ ਇਹਨੂੰ ਫੋਨ ਆ ਗਿਆ ਘਰ ਵਿੱਚ।
ਹਾਂਜੀ।
ਮਾਰਨ ਦੇ ਬਾਅਦ 'ਚ ਉਹ ਸਾਡੇ ਰਸਤੇ ਇੱਧਰ ਨੂੰ ਆ ਗਏ, ਚਾਵੇ ਤੋਂ ਸਿੱਧਾ ਨਿੰਮੀ ਕਰਾਲਾਂ ਨੂੰ। ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਬਥੇਰੀ, ਲੇਕਿਨ ਸਾਨੂੰ ਵੀ ਧੱਕਾ ਦੇ ਕੇ ਉਹ ਭੱਜ ਗਏ। ਉਹਨਾਂ ਮੂੰਹ ਬੱਧੇ ਦੇ ਸੀ ਮੋਟਰਸਾਈਕਲ ਦੇ ਉੱਤੇ ਹੀ। ਅਸੀਂ ਤੇ ਇਹੋ ਕਾਨੂੰਨੀ ਕਾਰਵਾਈ ਵੀ ਸਾਡੇ ਪਿੰਡ ਵਿੱਚ ਲਾਗਤਬਾਜ਼ੀ ਚੱਲਣ ਦੀ ਚਾਚੇ ਦੀ, ਤਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਹਨਾਂ ਨੂੰ।
ਕੀ ਲੱਗਦੇ ਨੇ?
ਭਾਈ ਜੀ ਲੱਗਦੇ ਆ, ਸਾਲਾ ਸਾਹਿਬ ਲੱਗਦੇ ਨੇ।
ਕੀ ਲੱਗਦੇ? ਕੀ ਕਹਿਣਾ ਚਾਹੁੰਦੇ ਤੁਸੀਂ ਜੋ ਹਾਦਸਾ ਵਰਤਿਆ?
ਮੈਂ ਭਣਵਈਆ ਉਹਨਾਂ ਦਾ, ਪ੍ਰਾਹੁਣਾ ਉਹਨਾਂ ਦਾ ਮੈਂ।
ਅੱਛਾ ਜੀ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਜੋ ਹਾਦਸਾ ਵਰਤਿਆ ਇਹਨਾਂ ਨਾਲ?
ਹਾਂਜੀ। ਮੈਂ ਕਹਿੰਦਾ ਵੀ ਜੋ ਇਹਨਾਂ ਨਾਲ ਸਾਫ਼ ਹੋਣਾ ਚਾਹੀਦਾ ਬਿਲਕੁਲ ਹੀ, ਕਿਉਂਕਿ ਰਾਤ ਦਿਨ ਇਹ ਰਹਿੰਦੇ ਨੇ, ਇਹਨੇ ਸਾਫ਼ ਹੋਣਾ ਚਾਹੀਦਾ, ਗਾਂਹ ਜਿਹੜਾ ਇਹਦਾ ਬੰਨ ਦੇਣਾ ਚਾਹੀਦਾ। ਹਾਂਜੀ।
ਦਾਖਲ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ? ਕਿੰਨਾ ਚਿਰ ਹੋ ਗਿਆ ਤੁਹਾਨੂੰ ਦਾਖਲ ਕਰਾਇਆ?
ਟੱਬ।
ਰਾਤ ਬਾਰਾਂ ਵਜੇ।
ਹੂੰ।
ਤੇ ਤੁਹਾਡੀ ਵੀ ਮੰਗ ਹੈਗੀ ਵੀ ਪ੍ਰਸ਼ਾਸਨ ਅੱਗੇ?
ਹਾਂਜੀ।
ਮੰਗ ਕੀ ਤੁਹਾਡੀ ਪ੍ਰਸ਼ਾਸਨ ਅੱਗੇ?
ਮੰਗ ਇਹੋ ਹੀ ਆ ਵੀ ਇਹਨਾਂ ਦਾ ਜਿਹੜਾ ਵਾ ਪੂਰੀ ਜਿਹੜੀ ਨਿਗਾਹਬਾਨੀ ਹੋਣੀ ਚਾਹੀਦੀ ਆ, ਹੁਣ ਬਲ ਖਤਰਾ ਜਿਹੜਾ ਨੂੰ ਦੂਜੇ ਬੰਦੇ ਕੋਲ ਖਤਰਾ ਜਿਹੜਾ ਮਿਟਣਾ ਚਾਹੀਦਾ।
ਦੱਸੋ ਕੀ ਨਾਮ ਜੇ
ਮੇਰਾ ਨਾਮ ਮਜੀਦਾ।
ਔਰ ਕੀ ਹਾਦਸਾ ਵਰਤ ਗਿਆ?
ਮੈਂ ਲੰਮੇ ਪੈ ਦਾ ਸੀ।
ਹਾਂਜੀ।
ਦੋ ਵਿਅਕਤੀ ਆਏ, ਇੱਕ ਨੇ ਬੈਟ ਮਾਰਿਆ, ਇੱਕ ਨੇ ਡਾਟ ਮਾਰਿਆ।
ਇਹਨੇ ਕਿਹੜੀ ਗੱਲ ਤੋਂ ਮਾਰਿਆ ਜਾਂ ਕੋਈ ਪੁਰਾਣੀ ਰੰਜਿਸ਼ ਜਾਂ ਜਾਣਦੇ ਤੁਸੀਂ ਉਹਨਾਂ ਨੂੰ?
ਇਹਦੇ ਬਾਰੇ 'ਚ ਅਜੇ ਕੁਛ ਪਤਾ ਨਹੀਂ ਲੱਗਣ ਡਿਆ ਵੀ ਕੀ ਗੱਲ ਆ ਤੇ ਕੀ ਨਹੀਂ ਹੈ, ਉਹ ਪਤਾ ਲੱਗਣ 'ਤੇ ਦੱਸਾਂਗਾ।
ਅੱਛਾ ਜੀ, ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਮੇਰਾ ਕਰਾਲ।
ਕਰਾਲ, ਇਹ ਗੁਰਦਾਸਪੁਰ ਜੀ।
ਹਾਂਜੀ ਜੀ।
ਅੱਛਾ ਜੀ, ਹੈਗੀ ਕੋਈ ਪੁਰਾਣਾ ਤੁਸੀਂ ਜਿਹਦਾ ਨਾਮ ਲੈ ਸਕਦੇ ਹੋ ਜਾਂ ਕੌਣ?
ਨਹੀਂ, ਉਹ ਨਾਮ ਬਾਅਦ ਚ ਲੈਂਦੇ ਹਾਂ।
ਨਹੀਂ, ਫਿਰ ਵੀ ਤੁਸੀਂ ਦੱਸੋ, ਮੀਡੀਆ ਤੇ ਚੱਲ ਰਹੀ ਗੱਲਬਾਤ, ਲਾਈਵ ਚੱਲ ਰਿਹਾ।
ਨਹੀਂ, ਉਹ ਥੋੜ੍ਹਾ ਪੱਕਾ ਪ੍ਰੂਫ ਕੱਢ ਕੇ ਫੇਰ ਹੀ ਪੱਕਾ ਹੀ ਕੰਮ ਕਰਾਂਗੇ, ਫਿਰ ਕੱਚਾ ਨਹੀਂ ਕਰਨਾ।
ਉੱਦਾਂ ਤੁਹਾਨੂੰ ਲੱਗਦਾ ਕਿ ਪੁਰਾਣੀ ਰੰਜਿਸ਼ ਸੀ ਕੋਈ?
ਹਾਂ, ਉਹ ਸਭ ਕੁਛ ਬੰਦੇ ਨੂੰ ਪਤਾ ਹੀ ਹੁੰਦਾ,
ਹਾਂਜੀ।
ਪਰ ਉਹਦਾ ਪੂਰਾ ਥੋੜ੍ਹਾ ਪ੍ਰੂਫ ਲੱਭ ਕੇ ਫੇਰ ਹੀ ਕੰਮ ਕਰਨਾ।
ਤੇ ਕੀ ਕੀ ਨੁਕਸਾਨ ਪਹੁੰਚਾਇਆ ਤੁਹਾਡਾ?
ਨੁਕਸਾਨ ਮੇਰਾ ਕੋਈ ਨਹੀਂ, ਮੈਂ ਲੰਮੇ ਪਿਆ ਦਾ ਸੀ
ਅੱਛਾ, ਕਿੱਥੇ ਪਏ ਲੰਮੇ?
ਆਪਣੇ ਢਾਬੇ ਦੇ ਉੱਤੇ,
ਓਕੇ।
ਅਤੇ ਦੋ ਜਿਹੜੇ ਆਏ ਨੇ ਉਹ ਮੂੰਹ ਉਹਨਾਂ ਨੇ ਵਲੇਟੇ ਦੇ ਆ, ਅਤੇ ਦੋ ਵਿਅਕਤੀ ਜਿਹੜੇ ਉਹ ਹੋਰ ਵੀ ਥੜੇ ਦੇ ਥੱਲੇ ਸੀ।
ਹਾਂਜੀ।
ਪਤਾ ਹੀ ਉਦੋਂ ਲੱਗਾ ਜਦੋਂ ਉਹਨਾਂ ਨੇ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ।
ਅੱਛਾ ਜੀ।
ਉਹਦੇ ਬਾਅਦ 'ਚ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਐਸ ਐਚ ਓ ਨੇ ਉਸ ਵੇਲੇ ਪੁਲਿਸ ਭੇਜੀ, ਪੁਲਿਸ ਵਾਲੇ ਮੌਕਾ ਦੇਖ ਕੇ ਗਏ।
ਤੁਹਾਡੀ ਬੈਟ ਮਾਰੇ, ਦਾਤਰ ਮਾਰੇ?
ਸਿਰ 'ਚ ਦਾਤਰ ਮਾਰਿਆ, ਲੱਤਾਂ 'ਤੇ ਬੈਟ ਮਾਰਿਆ।
ਕੋਈ ਪੈਸੇ ਪੂਸੇ ਦਾ ਸਿਸਟਮ ਤਾਂ ਨਹੀਂ?
ਨਹੀਂ,
ਅੱਛਾ, ਪੈਸੇ ਦਾ ਕੋਈ ਰੋਲ ਨਹੀਂ ਵਿੱਚ ਕੋਈ, ਮਤਲਬ ਪੁਰਾਣੀ ਰੰਜਿਸ਼ ਸੀ ਕੋਈ, ਮਤਲਬ ਦੁਸ਼ਮਣੀ ਪੁਰਾਣੀ,
ਰੰਜਿਸ਼ ਰੰਜਿਸ਼ ਹਾਂਜੀ ਹਾਂਜੀ।
ਪੈਸਾ ਤਾਂ ਨਹੀਂ ਖੜਿਆ ਕੋਈ। ਤੇ ਕੀ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਚਾਹੁੰਦੇ ਜੇ? ਕੀ
ਮੇਰੇ ਨਾਲ ਇਨਸਾਫ ਹੋਣਾ ਚਾਹੀਦਾ।
ਨਹੀਂ, ਕਿਸ ਚੀਜ਼, ਮਤਲਬ ਕੀ ਕਹਿਣਾ ਚਾਹੁੰਦੇ ਜੇ?
ਸਟੇਟ ਇਹਨਾਂ ਦੇ ਜਿਹੜੇ ਅਸੀਂ ਮੌਜੂਦਾ ਸਰਪੰਚ ਹੋਣ ਦੇ ਨਾਤੇ ਤੇ ਮੇਰੇ ਨਾਲ ਵਧੀਕੀ ਹੋਈ ਹੈ, ਇਹਦੀ ਜਿਹੜੀ ਆ ਜਾਂਚ ਕੀਤੀ ਜਾਵੇ,
ਅੱਛਾ ਜੀ।
ਇਹਦੀ ਪੂਰੀ ਪੁੱਛਗਿੱਛ ਕੀਤੀ ਜਾਏ। ਸਾਡੇ ਦੱਸਣ ਦੇ ਜਿਹੜੇ ਬੰਦੇ ਨੇ ਉਹ ਫੜਨੇ ਵੀ ਚਾਹੀਦੇ ਆ, ਪਰ ਉਹ ਮੈਂ ਪੂਰਾ ਪ੍ਰੂਫ ਲੈ ਕੇ ਫਿਰ ਹੀ ਦੱਸਾਂਗਾ।
ਤੇ ਜੇਕਰ ਫਿਰ ਵੀ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤੇ ਫਿਰ?
ਫਿਰ ਜੋ ਹੋਏਗਾ ਫਿਰ ਆਪਾਂ ਕਰਾਂਗੇ।
ਤੇ ਤੁਹਾਡਾ ਸਾਥ ਇਸ ਟਾਈਮ ਆਏ ਆ ਸਾਰੇ ਲਾਗੇ ਕਾਫੀ ਅਹ, ਖਲੋਤੇ ਆ ਭਾਜੀ ਹੋਣੇ।
ਸਾਡੇ ਸਾਡੇ ਐਸ ਕਮੇਟੀ ਦੇ- ਸਾਡੀ ਐਸ ਕਮੇਟੀ ਦੇ ਪ੍ਰਧਾਨ ਸਾਡੇ ਕੋਲ ਨੇ, ਉਹ ਸਾਡਾ ਉਹ ਸਾਡਾ ਸਾਥ ਦੇਣਗੇ।
ਓਕੇ, ਕੀ ਨਾਮ ਕੀ ਨਾਮ ਜੀ ਉਹਨਾਂ ਦਾ?
ਪ੍ਰਧਾਨ ਰੂਪਾ ਜੀ, ਉਹਨਾਂ ਦੇ ਸਾਥੀ ਹੋਰ ਵੀ ਆਏ ਦੇ ਉਹਨਾਂ ਦੇ ਨਾਲ।
ਤੇ ਪੂਰੀ ਮਤਲਬ ਟੀਮ ਆਈ ਤੁਹਾਨੂੰ ਸਾਥ ਦੇਣ ਤੁਹਾਡਾ?
ਟੀਮ ਆਈ ਦੀ, ਟੀਮ ਟੀਮ ਆਈ ਦੀ।
ਠੀਕ ਹੈ, ਠੀਕ ਹੈ, ਬਹੁਤ ਵਧੀਆ। ਚਲੋ ਇਹ ਤੁਹਾਡੀ ਆਵਾਜ਼ ਆਪਾਂ ਜ਼ਰੂਰ ਪ੍ਰਸ਼ਾਸਨ ਤੱਕ ਲੈ ਕੇ ਜਾਂਦੇ ਹਾਂ ਜੀ। ਤੇ ਹੋਰ ਕੋਈ ਤੁਸੀਂ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਅੱਗੇ?
ਨਹੀਂ, ਹੋਰ ਬਾਕੀ ਮਤਲਬ ਜਿਹੜੀ ਬ- ਬਾਕੀ ਗੱਲਾਂ ਹੋਰ ਬਾਅਦ ਵਿੱਚ ਦੱਸਾਂਗਾ ਮੈਂ ਸਾਰੀ ਅਸਲੀਅਤ।
ਤੇ ਤੁਹਾਡੇ ਕੀ ਲੱਗਦੇ ਨੇ?
ਡੈਡੀ ਜੀ ਹੈ ਜੀ।
ਹਾਂਜੀ, ਕੀ ਲੱਗਦੇ ਤੁਹਾਡੇ?
ਡੈਡੀ ਜੀ ਹੈ।
ਕੀ ਤੁਸੀਂ ਪਤਾ ਤੁਹਾਨੂੰ ਕੀ ਹੋਇਆ ਇਹਨਾਂ ਨਾਲ ਹਾਦਸਾ, ਕੀ ਨਹੀਂ?
ਬਸ ਡੈਡੀ ਹੁਣੀ ਲੰਮੇ ਪਏ ਸੀ, ਬਸ ਇਹ ਲੰਮੇ ਪਏ ਆ ਤੇ ਬੰਦੇ ਆਏ ਆ ਦੋ ਤੇ ਦੋ ਜਣੇ ਆਏ ਆ, ਇੱਕ ਨੇ ਦਾਤਰ ਮਾਰਿਆ ਵਾ, ਇੱਕ ਨੇ ਬੈ ਬੈ ਬੈਟ ਬਾਲ ਮਾਰਿਆ।
ਤੁਸੀਂ ਉੱਥੇ ਮੌਜੂਦ ਸੀ?
ਨਹੀਂ, ਮੈਂ ਨਹੀਂ, ਮੈਂ ਘਰ ਹੀ ਡੇ ਵੱਡਾ ਭਰਾ ਵੀ ਘਰ ਆਉਂਦਾ ਸੀ, ਵੱਡੇ ਭਰਾ ਦੇ ਮਗਰ ਹੀ ਬੰਦੇ ਪਏ ਆ। ਸਾਡਾ ਹੋਟਲ ਸੀ ਆ ਤਿਬੜੀ।
ਕਿੱਥੇ ਹੋਟਲ ਤੁਹਾਡਾ? ਤਿਬੜੀ ਬਾਈਪਾਸ ਤੇ?
ਨਹੀਂ ਨਹੀਂ, ਤਿਬੜੀ ਆਪਣੇ ਕੈਂਟ ਸਾਹਮਣੇ।
ਅੱਛਾ ਜੀ।
ਹਾਂਜੀ।
ਤੁਸੀਂ ਕੀ ਚਾਹੁੰਦੇ ਜੀ ਮੰਗ?
ਆਪਾਂ ਇਹੋ ਕਹਿੰਦੇ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਠੀਕ ਹੈ ਜੀ, ਮੰਗ ਲੈ।
ਅਗਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ।